ਜਗ੍ਹਾ ਨਹੀਂ ਹੈ। ਇੱਕ ਟੁੱਟਿਆ ਜਿਹਾ ਬਾਥਰੂਮ ਹੈ, ਇੱਕ ਪਾਸੇ ਬੰਦੇ ਖੜ ਕੇ ਕਰਦੇ ਆ ਤੇ ਉਹਦੇ 'ਚ ਜਾਂਦੀਆਂ ਤਾਂ ਅਸੀਂ ਬਾਹਰ ਖੜੀਆਂ ਰਹਿੰਦੀਆਂ ਤੇ ਅਸੀਂ ਬਹੁਤ ਹੀ ਜ਼ਿਆਦਾ ਤੰਗ ਹੈ। ਕੀ ਨਾਂ ਦੇ ਇਹਦੇ ਵਾਸਤੇ ਅਸੀਂ ਡੀਸੀ ਸਾਹਿਬ ਨੂੰ ਬੇਨਤੀ ਕਰਦੇ ਹਾਂ, ਬੇਨਤੀ ਕਰਦੇ ਹਾਂ ਵੀ ਸਾਨੂੰ ਬਾਥਰੂਮ ਬਣਾ ਕੇ ਦਿੱਤਾ ਜਾਵੇ।
ਜਿਵੇਂ ਕੋਈ ਪਤਨੀ ਆਪਣੇ ਪਤੀ ਦੇ ਨਾਲ ਸਬਜ਼ੀ ਲੈਣ ਆਉਂਦੀ
ਕੋਈ ਵੀ ਪਤਨੀ ਹੈ, ਆਪਦੇ ਪਤੀ ਦੇ ਨਾਲ ਸਬਜ਼ੀ ਲੈਣ ਆਉਂਦੀ ਹੈ ਤੇ ਕਿਨਾਂ ਦੇ 2-2 ਘੰਟੇ ਫਿਰਦੇ ਰਹਿੰਦੇ ਆ ਇੱਥੇ ਸਬਜ਼ੀ ਦੇ, ਤੇ ਕੋਈ ਆਉਂਦੀ ਹੈ ਤਾਂ ਬਾਥਰੂਮ ਨੂੰ ਜਗ੍ਹਾ ਜਮਾ ਹੀ ਨਹੀਂ, ਵਿਚਾਰੀਆਂ ਵੈਲ ਵੈਲ ਕਰਦੀਆਂ ਜਾਂ ਨਹੀਂ ਕਿਤੇ ਜਗ੍ਹਾ ਜਾਣ। ਸਾਨੂੰ ਬੇਨਤੀ ਹੈ ਡੀਸੀ ਸਾਹਿਬ ਨੂੰ ਵੀ ਸਾਨੂੰ ਬਾਥਰੂਮ ਬਣਾ ਕੇ ਦਿੱਤਾ ਜਾਵੇ।
ਅੰਸ਼ੂ ਬਾਂਸਲ।
ਹੈ। ਕਿੱਥੋਂ ਆਏ ਹੋ ਜੀ?
ਅਸੀਂ ਸਿਰਕੀ ਬਾਜ਼ਾਰ ਚ।
ਕੀ ਸਬਜ਼ੀ ਖਰੀਦਣ ਆਏ ਹੋ?
ਹਾਂਜੀ।
ਕੀ ਕਹਿਣਾ ਚਾਹੋਗੇ ਵੀ ਜਿਵੇਂ ਬਾਥਰੂਮ ਹੈ ਨਹੀਂ ਔਰਤਾਂ ਦੇ ਲਈ, ਕਿੰਨੀ ਕੁ ਸਮੱਸਿਆ?
ਭਈਆ, ਵਾਸ਼ਰੂਮ ਤਾਂ ਹੋਣਾ ਹੀ ਚਾਹੀਦਾ, ਤਾਂ ਵੈਸੇ ਹੀ ਉਹ ਹੈਗੀ ਨੈਸੈਸਿਟੀ ਹੈ, ਕਿਉਂਕਿ ਲੇਡੀਜ਼ ਨੇ ਵੀ ਆਣਾ ਹੀ ਹੈ ਇੱਥੇ। 30% ਲੇਡੀਜ਼ ਆਂਦੀ ਹੈ, ਤਾਂ ਉਹਨੂੰ ਵਾਸ਼ਰੂਮ ਦੀ ਤਾਂ ਲੋੜ ਹੈਗੀ ਹੈ। ਵੀ ਸਾਡੀ ਤਾਂ ਇਹ ਡਿਮਾਂਡ ਵੀ ਇੱਥੇ ਹੋਣਾ ਚਾਹੀਦਾ ਵਾਸ਼ਰੂਮ।
ਜਿਵੇਂ ਕਿ ਹਰ ਇੱਕ ਪਤਨੀ ਆਪਣੇ ਪਤੀ ਦੇ ਨਾਲ ਸਬਜ਼ੀ ਖਰੀਦਣ ਆਉਂਦੀ ਹੈ।
ਹਾਂਜੀ, ਸਬਜ਼ੀ ਆਂਦੀ ਹੈ ਖਰੀਦਣ। ਸਾਡੀ ਇਹੀ ਡਿਮਾਂਡ ਹੈ ਵੀ ਇੱਥੇ ਹੋਣਾ ਚਾਹੀਦਾ ਵਾਸ਼ਰੂਮ, ਤਾਂ ਜ਼ਰੂਰੀ ਹੈ।
ਕੀ ਮੰਗ ਕਰਦੇ ਪ੍ਰਸ਼ਾਸਨ ਕੋਲੋਂ?
ਪ੍ਰਸ਼ਾਸਨ ਤਾਂ ਇਹੀ ਮੰਗ ਕਰਦੇ ਆ ਵੀ ਇੱਥੇ ਵਾਸ਼ਰੂਮ ਬਣਾਉਣ, ਜ਼ਰੂਰੀ ਹੈ। ਇਹ ਤਾਂ ਸਭ ਤੋਂ ਵੱਡੀ ਜ਼ਰੂਰੀ ਹੈ। ਪਾਣੀ ਅਵੇਲੇਬਲ ਹੋਣਾ ਚਾਹੀਦਾ, ਕਿਉਂਕਿ ਦੇਖੋ ਲੇਡੀਜ਼ ਆਉਂਦੀ ਹੈ, ਕੋਈ ਵੀ ਆਉਂਦਾ ਸਬਜ਼ੀ ਲੈਣ, ਪਾਣੀ ਦੀ ਵੀ ਲੋੜ ਹੈ ਉਹਨਾਂ ਨੂੰ, ਪਾਣੀ ਦੀ ਵੀ ਇੱਥੇ ਜ਼ਰੂਰਤ ਪੂਰੀ ਹੋਣੀ ਚਾਹੀਦੀ ਹੈ। ਜਿਹੜੀ ਜ਼ਰੂਰੀ ਚੀਜ਼ਾਂ ਉਹ ਤਾਂ ਪੂਰੀਆਂ ਹੋਣੀਆਂ ਹੀ ਚਾਹੀਦੀਆਂ। Thank you.
Swaran Kaur.
ਕੀ ਕਹਿਣਾ ਚਾਹੋਗੇ ਜਿਵੇਂ ਕਿ ਬਾਥਰੂਮ ਨਹੀਂ ਹੈਗੇ?
ਆ ਲੈਟਰਿੰਗ ਬਾਥਰੂਮ ਬਣਾਓ ਜੀ ਇੱਥੇ ਵੀ, ਔਰਤ ਬਹੁਤ ਦੁਖੀ ਹੁੰਦੀ ਹੈ ਇੱਥੇ। 24 ਘੰਟੇ ਵੀ ਹਰੇਕ ਔਰਤ ਆਉਂਦੀ ਜਾਂਦੀ ਹੈ, ਕੋਈ ਲੈਟਰਿੰਗ ਨਹੀਂ, ਬਾਥਰੂਮ ਨਹੀਂ, ਕੋਈ ਠੰਡਾ ਪਾਣੀ ਨਹੀਂ ਜੀ। ਇਹ ਇੰਤਜ਼ਾਮ ਕਰਿਆ ਜਾਵੇ ਜੀ।
ਲੱਗਦਾ ਨਹੀਂ ਵੀ ਜਿੰਨੇ ਵੀ ਪਤੀ ਆਉਂਦੇ ਉਹਨਾਂ ਦੇ ਨਾਲ ਉਹਨਾਂ ਦੀਆਂ ਪਤਨੀਆਂ ਆਉਂਦੀਆਂ ਨੇ ਸਬਜ਼ੀ ਖਰੀਦਣ ਵਾਸਤੇ?
ਹਾਂ, ਹਾਂਜੀ, ਆਉਂਦੀ ਹੈ ਜੀ, ਪਤਨੀਆਂ ਆਉਂਦੀਆਂ ਨੇ, ਹਰੇਕ ਤੰਗ ਹੁੰਦਾ ਹੈ। ਪਤਨੀ ਆਉਂਦੀ, ਉਹਨਾਂ ਨਾਲ ਵੀ ਬੱਚੇ ਹੁੰਦੇ ਨੇ, ਲੇਡੀਜ਼ ਹੈ, ਉਹ ਤੰਗ ਹੁੰਦੀ ਹੈ। ਕੋਈ ਲੈਟਰਿੰਗ ਨਹੀਂ, ਬਾਥਰੂਮ ਨਹੀਂ ਇੱਥੇ, ਕੋਈ ਠੰਡਾ ਪਾਣੀ ਨਹੀਂ, ਇਹ ਇੰਤਜ਼ਾਮ ਹੋਇਆ ਜਾਵੇ।
ਤੇ ਕੀ ਮੰਗ ਕਰਦੇ ਪ੍ਰਸ਼ਾਸਨ ਕੋਲੋਂ?
ਹਾਂਜੀ।
ਕੀ ਮੰਗ ਕੀ ਕਰਦੇ, ਕੀ ਹੋਣਾ ਚਾਹੀਦਾ?
ਇੱਥੇ ਲੈਟਰਿੰਗ ਬਣਿਆ ਜਾਵੇ, ਬਾਥਰੂਮ ਬਣ ਜਾਵੇ, ਪਾਣੀ ਦਾ ਇੰਤਜ਼ਾਮ ਹੋਵੇ ਠੰਡਾ ਦਾ ਜੀ।
ਜਿਵੇਂ ਜੈਂਟਸ ਦੇ ਤਾਂ ਬਣੇ ਹੈਗੇ, ਔਰਤਾਂ ਦੇ ਬਣੇ
ਹਾਂਜੀ ਹਾਂਜੀ, ਔਰਤ ਵਾਸਤੇ ਜੀ, ਔਰਤ ਵਾਸਤੇ।
ਤੇ ਜੈਂਟਸਾਂ ਦੇ ਬਣਾ ਦਿੱਤੇ ਤੇ ਲੇਡੀਜ਼ਾਂ ਦੇ ਬਣਾਏ।
ਹਾਂਜੀ, ਲੇਡੀਜ਼ ਦੇ ਨਹੀਂ ਬਣਾਏ।
ਠੀਕ।
ਇੰਦਰਜੀਤ ਕੌਰ।
ਕੀ ਕਹਿਣਾ ਚਾਹੋਗੇ ਜਿਵੇਂ ਕਿ ਬਾਥਰੂਮ ਵਗੈਰਾ ਦੀ ਬੜੀ ਸਮੱਸਿਆ ਚੱਲ ਰਹੀ ਹੈ ਕਹਿੰਦੇ ਲੇਡੀਜ਼?
ਸਬਜ਼ੀ ਮੰਡੀ ਦੇ ਵਿੱਚ ਲੇਡੀਜ਼ ਵੀ ਆਪਣੇ ਪਤੀ ਦੇ ਨਾਲ ਸਬਜ਼ੀ ਦੀ ਮੰਡੀ ਦੇ ਵਿੱਚ ਦੁਕਾਨ ਤੇ ਆਉਂਦੀ ਆ, ਉਹਨਾਂ ਨੂੰ ਬਾਥਰੂਮ ਲੈਟਰਨ ਜਾਣ ਦੀ ਬਹੁਤ ਪਰੇਸ਼ਾਨੀ ਹੁੰਦੀ ਆ। ਇਸ ਲਈ ਔਰਤਾਂ ਲਈ ਹੱਲ ਕੀਤਾ ਜਾਵੇ ਕਿ ਉਹਨਾਂ ਲਈ ਬਾਥਰੂਮ ਲੈਟਰਨ ਬਣਾਇਆ ਜਾਵੇ।
ਜਿਵੇਂ ਜੈਂਟਸਾਂ ਦੇ ਤਾਂ ਬਣੇ ਹੈਗੇ, ਔਰਤਾਂ ਦੇ ਬਣਾਏ ਨਹੀਂ ਹੈਗੇ, ਕੀ ਕਾਰਨ ਮੰਨਦੇ ਹੋ?
ਔਰਤਾਂ ਦੇ ਬਣਨੇ ਚਾਹੀਦੇ।
ਕਿੰਨੀਆਂ ਕੁ ਔਰਤਾਂ ਆਉਂਦੀਆਂ ਮੰਡੀ ਦੇ ਵਿੱਚ?
ਤਕਰੀਬਨ ਔਰਤਾਂ ਸਬਜ਼ੀ ਲੈਣ ਵਾਸਤੇ ਵੀ ਆਉਂਦੀਆਂ ਤੇ ਔਰਤਾਂ ਸਬਜ਼ੀ ਦਾ ਕੰਮ ਵੀ ਕਰ ਰਹੀਆਂ ਤੇ ਸਾਰਿਆਂ ਦੀ ਸਹੂਲਤ ਚਾਹੀਦੀ ਹੈ।
ਕਿੰਨੀ ਕੁ ਸਮੱਸਿਆ ਆਉਂਦੀ ਹੈ ਫਿਰ?
ਬਹੁਤ ਜ਼ਿਆਦਾ ਜੀ।
ਕਿੱਧਰ ਇੱਧਰ ਉੱਧਰ ਜਾਣਾ ਪੈਂਦਾ ਹੁਣ ਫਿਰ ਔਰਤਾਂ ਨੂੰ ਬੜੀ?
ਬਹੁਤ ਜ਼ਿਆਦਾ, ਘਰ ਹੀ ਜਾਂਦੀਆਂ ਨੇ ਚੱਲ ਕੇ ਆਪਣੀ।
ਕੀ ਮੰਗ ਕਰਦੇ ਪ੍ਰਸ਼ਾਸਨ ਕੋਲੋਂ?
ਮੰਗ ਇਹੀ ਰੱਖਦੇ ਹਾਂ ਕਿ ਔਰਤਾਂ ਲਈ ਲੇਡੀਜ਼ ਬਾਥਰੂਮ ਵਗੈਰਾ ਬਣਨਾ ਚਾਹੀਦਾ।
ਚਾਹੀਦੀ ਹੈ ਇਹ ਤਾਂ।
ਮਾਤਾ, ਕੀ ਨਾਮ ਹੈ ਤੁਹਾਡਾ?
ਹਾਂ, ਅਮੀਰ ਕੌਰ।
ਕੀ ਕਹਿਣਾ ਚਾਹੋਗੇ ਜਿਵੇਂ ਔਰਤਾਂ ਵਾਸਤੇ ਵਾਸ਼ਰੂਮ ਦੀ?
ਹਾਂ, ਬਾਥਰੂਮ ਤਾਂ ਚਾਹੀਦਾ ਵੀ ਇੱਕ ਤਾਂ ਬਣਿਆ ਹੋਵੇ ਹੀ। ਹਾਂ।
ਕਿੰਨਾ ਕੁ ਸਮਾਂ ਹੋਇਆ ਤੁਹਾਨੂੰ ਮੰਡੀ ਦੇ ਵਿੱਚ ਆਉਂਦਿਆਂ ਨੂੰ?
ਆਉਂਦਾ ਨੂੰ ਬਹੁਤ ਚਿਰ ਹੋ ਗਿਆ ਵੀ ਸਾਨੂੰ ਤਾਂ ਇੱਥੇ ਰਹਿੰਦਿਆਂ ਨੂੰ। ਹਾਂ।
ਕਿੰਨੀਆਂ ਕੁ ਔਰਤਾਂ ਆਉਂਦੀਆਂ ਮੰਡੀ ਦੇ ਵਿੱਚ?
ਆਈ ਆਈ ਜਾਂਦੀਆਂ ਹੁਣ ਤੜਕੇ ਹੱਥ ਨੇ ਆਉਂਦੇ ਹੀ ਆ।
ਤੇ ਫਿਰ ਵਾਸ਼ਰੂਮ ਆਇਆ ਨਹੀਂ ਔਰਤਾਂ?
ਹਾਂ। ਇਹ ਤਾਂ ਔਖਾ ਤਾਂ ਹੈਗਾ ਹੀ, ਸਭ ਨੂੰ ਹੀ ਔਖਾ। ਬੰਦਿਆਂ ਨੂੰ ਤਾਂ ਹੈਗਾ, ਬੁੜੀਆਂ ਨੂੰ ਤਾਂ ਔਖਾ ਹੀ ਆ। ਫਿਰ ਜੇ ਕੋਈ 2 ਘੰਟੇ 4 ਲੱਗ ਜਾਣ, ਫਿਰ ਔਖਾ ਹੀ ਆ ਵੀ।
ਕੀ ਨਾਮ ਆ?
ਹਾਂਜੀ, ਮੇਰਾ ਨਾਮ ਅਮਰਜੀਤ ਹੈ ਜੀ।
ਹਾਂ, ਕਿੱਥੋਂ ਆਏ ਤੁਸੀਂ?
ਅਸੀਂ ਪੱਟੀ ਰੋਡ ਤੋਂ ਆਏ ਹਾਂ ਜੀ।
ਮੰਡੀ ਦੇ ਵਿੱਚ ਆਏ ਹੋ, ਜਿਹਦੇ ਵਿੱਚ ਲੇਡੀਜ਼ ਵਾਸ਼ਰੂਮ ਹੈ ਨਹੀਂ, ਕਿੰਨੀ ਸਮੱਸਿਆ ਆਉਂਦੀ ਹੈ ਤੁਹਾਨੂੰ?
ਮੰਡੀ 'ਚ ਅਸੀਂ ਹੁਣ ਤਾਂ ਹੀ ਘੱਟ ਆਉਣ ਦੇ ਲੱਗੇ, ਸਾਨੂੰ ਦਿੱਕਤ ਬਹੁਤ ਆਉਂਦੀ ਹੈ, ਬਾਥਰੂਮ ਹੈ ਨਹੀਂ ਲੇਡੀਜ਼ ਵਾਸਤੇ। ਇਸ ਕਰਕੇ ਅਸੀਂ ਅੱਗੇ ਚਾਹੁੰਦੇ ਹਾਂ ਵੀ ਸਾਨੂੰ ਬਾਥਰੂਮ ਇੱਥੇ ਬਣਾਏ ਜਾਣ ਤੇ ਲੇਡੀ ਸੌਖੇ ਹੋ ਜਾਣ। ਹਰੇਕ ਲੇਡੀਜ਼ ਨਾਲ ਹੁੰਦੀ ਆ ਆਪਦੇ ਹਸਬੈਂਡ ਦੇ, ਤੇ ਸਾਨੂੰ ਬਾਥਰੂਮ ਦੀ ਬਹੁਤ ਪ੍ਰੋਬਲਮ ਆਉਂਦੀ ਹੈ। ਤੇ ਬਾਥਰੂਮ ਸਾਡੇ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਸਾਨੂੰ ਬਾਥਰੂਮ ਜ਼ਰੂਰ ਬਣਾ ਕੇ ਦਿੱਤੇ ਜਾਣ ਇੱਥੇ।
ਜਿਵੇਂ ਕਿ ਲੈ ਲਓ ਵੀ 100 ਬੰਦਾ ਹੁੰਦਾ ਸਬਜ਼ੀ ਮੰਡੀ ਦੇ ਵਿੱਚ?
ਹਾਂ, 5 ਮਿੰਟ ਤੇ ਹੁਣ ਉਹੀ ਤਾਂ ਹੈ ਵੀ ਇੰਨੀ ਦੂਰ ਦੂਰ ਤੋਂ ਸਾਰੇ ਆਉਂਦੇ ਆ ਸਬਜ਼ੀ ਮੰਡੀ 'ਚ ਤੇ ਦਿੱਕਤ ਬਹੁਤ ਆਉਂਦੀ ਹੈ ਲੇਡੀਜ਼ ਨੂੰ। ਸਬਜ਼ੀ ਲੈਣ ਤੇ ਵੀ ਦੇਖੋ ਘੰਟਾ ਡੇਢ ਘੰਟਾ ਆਰਾਮ ਨਾਲ ਲੱਗ ਜਾਂਦਾ ਹੈ। ਇਸ ਕਰਕੇ ਲੇਡੀਜ਼ ਵਾਸਤੇ ਜ਼ਰੂਰੀ ਹੈ ਜੀ, ਬਾਥਰੂਮ ਜ਼ਰੂਰ ਬਣਾਏ ਜਾਣ।
ਦੇਖੋ, ਜੈਂਟਸ ਵਾਸਤੇ ਬਣਿਆ ਹੈ ਕਿ ਲੇਡੀਜ਼ ਵਾਸਤੇ ਬਣਿਆ ਹੈ?
ਹਾਂਜੀ, ਜੈਂਟ ਵਾਸਤੇ ਤਾਂ ਜਿੱਥੇ ਮਰਜ਼ੀ ਜਾਓ, ਜੈਂਟਸ ਤਾਂ ਜਾਏ ਜਿੱਥੇ ਮਰਜ਼ੀ ਹੈ, ਪਰ ਲੇਡੀਜ਼ ਵਾਸਤੇ ਬਹੁਤ ਔਖਾ ਹੈ।
ਕੀ ਕਹਿਣਾ ਚਾਹੁੰਦੇ ਹੋ ਪ੍ਰਸ਼ਾਸਨ ਨੂੰ?
ਹਾਂਜੀ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਫਿਰ?
ਬਸ ਮੰਗ ਇਹ ਕਰਦੇ ਆ ਵੀ ਸਾਨੂੰ ਨਾ ਇੱਥੇ ਲੇਡੀਜ਼ ਵਾਸਤੇ ਬਾਥਰੂਮ ਬਣਾ ਕੇ ਦਿੱਤੇ ਜਾਣ। ਹਾਂਜੀ, ਬਸ ਇਹੀ ਸਾਡੀ ਬੇਨਤੀ ਹੈ।